ਆਹ ਸਾਡੇ ਨੌਜਵਾਨ Ahli ਕਲਾਂ ਦੇ ਹੀਰੇ, ਵਾਲੀਬਾਲ ਦਾ ਮੈਚ ਰੋਜ਼ ਜਿਹੜਾ ਵਾ ਉਹ ਲਾਇਆ ਜਾਂਦਾ। ਨੌਜਵਾਨ ਨਾਲ ਸਾਡੇ ਸਰਪੰਚ ਸਾਹਿਬ ਰੋਜ਼ ਜਿਹੜਾ ਵਾ ਵਾਲੀਬਾਲ ਦਾ ਮੈਚ ਲਾਉਂਦੇ ਆ ਤੇ ਉਤਸ਼ਾਹ ਦੇ ਨਾਲ ਮੁੰਡੇ ਰੋਜ਼ ਆਣ ਕੇ ਜੋ ਵਾਲੀਬਾਲ ਦਾ ਮੈਚ ਖੇਡਿਆ ਜਾਂਦਾ।
ਉਹ ਬੱਲੇ ਚੱਲ ਬੱਲੇ ਸੋਹਣਿਆ।
ਸ਼ਾਬਾਸ਼ ਜਵਾਨੋ।
ਉਹ ਬੱਲੇ ਜਵਾਨਾ।
ਪੂਰਾ ਫਸਵਾਂ ਮੈਚ ਆ ਜਵਾਨਾਂ ਦਾ।
ਚੱਲ ਸੱਤੇ ਓਏ, ਉਹ ਸਾਰੇ ਜਣੇ ਪੁੱਤ ਚੁੱਕਿਆ ਕਰਦੇ ਮੰਦਰ ਵੀ ਹੈਗਾ ਵਾ। ਉਹ ਬੱਲੇ ਓਏ, ਚੱਲ ਉਹ ਬੱਲੇ ਜਵਾਨਾ।
ਆ ਸੁੱਕਾ ਹੈ ਤੇ
ਚਲੋ ਚੱਲੀ ਕਰ ਦੋ ਅਸੀਂ।
ਕਰ ਪਰ ਕਰ ਪਰ।
ਓ ਸ਼ਾਬਾਸ਼ ਜਵਾਨੋ। ਹਾਂ ਨਹੀਂ, Gurbhej Singh U S A ਤੋਂ ਵੇਰ ਗਿਆ ਬਾਲ।
ਅਮਰੀਕਾ ਤੋਂ ਆਇਆ।
ਖਿਡਾਰੀ ਤੇ ਬੜੀ ਦੂਰੋਂ ਸੱਦਿਆ ਅਸੀਂ, ਪਰ ਗਰਾਊਂਡ ਮਾੜੀ ਆ ਨਾ, ਗਰਾਊਂਡ ਥੋੜੀ ਥੋੜਾ ਜਿਹਾ ਤਿਲਕਣ ਬਾਜੀ ਚ ਆ। ਇਹ ਘਾਹ ਘੂ ਵਾਲੀ ਗਰਾਊਂਡ ਤੇ ਖੇਡਣ ਗਿੱਜਾ ਨਾ।
ਹੁਣ ਕਰਦੀ ਪਾਰ ਵਾਲੀ ਊ ਆ ਜਿੱਤ ਗਏ।
ਆ ਬੱਲੇ। ਚਲੋ ਜੀ, ਇੱਕ ਮੈਚ ਹੋ ਗਿਆ ਫਾਈਨਲ। ਸਰਪੰਚ ਵਾਲੀ ਟੀਮ ਜਿੱਤ ਗਈ ਆ ਤੇ ਸੁਨਾਮ ਵਾਲੀ ਹਾਰ ਗਈ ਆ।
ਓਏ ਆ ਇੱਧਰ ਆ ਡਿਆਲਾ ਏ, ਇੱਧਰ ਆਏ।
ਜੋਬ ਨਹੀਂ ਲੈ ਲਓ, ਲੈ ਲਓ, ਲੈ ਲਓ।
ਮੇਰੀ ਕੋਟੀ ਆ ਯਾਰ।